ਮਾਲਕ ਦੀ ਕਿਰਪਾ ਹੋ ਜਾਏ, ਹੈ ਨਾ, ਸੁਰ 'ਚ ਹੀ ਥੋੜ੍ਹਾ ਹੋਰ ਹੋ ਜਾਈਏ, ਸ਼ਾਇਰੀ ਦੀ ਸਮਝ ਆ ਜਾਏ, ਹੈ ਨਾ ਜੀ। ਬਸ ਮੇਰੀ ਮੇਰੀ ਦੁਨੀਆ ਸਰ ਇਹੀ ਹੈ, ਸੰਸਾਰ ਇਹੀ ਹੈ।
ਇਹ ਤੁਹਾਡਾ ਬੜੱਪਨ ਹੈ ਭਾਜੀ ਕਿ ਚਲੋ ਤੁਸੀਂ ਕੋਈ ਵੀ ਕ੍ਰੈਡਿਟ ਪੂਰੇ ਪੋਡਕਾਸਟ ਦੇ ਵਿੱਚ ਨਹੀਂ, ਮੈਂ ਜਿੰਨੀਆਂ ਵੀ ਇੰਟਰਵਿਊਜ਼ ਤੁਹਾਡੀਆਂ ਸੁਣੀਆਂ ਤੁਸੀਂ ਸਾਰੇ ਕ੍ਰੈਡਿਟ ਉਸ ਅਕਾਲ ਪੁਰਖ ਨੂੰ ਜਾਂ ਆਪਣੀ ਮਾਂ ਨੂੰ ਹੀ ਦਿੱਤਾ, ਤੁਸੀਂ ਆਪਣੇ ਤੇ ਕ੍ਰੈਡਿਟ ਲੈਂਦੇ ਹੀ ਨਹੀਂ।
ਜੀ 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 ਜੀ
ਪਰ ਤੁਹਾਨੂੰ ਕੀ ਲੱਗਦਾ ਭਾਜੀ ਕਿ ਤੁਸੀਂ ਇੱਕ ਪੂਰਾ ਇੱਕ ਦੌਰ ਦੇਖਿਆ ਭਾਜੀ, ਇੰਨੇ ਸਾਲ ਹੋ ਗਏ ਤੁਹਾਨੂੰ ਗਾਇਕੀ ਕਰਦੇ, ਇੰਨੇ ਸਾਲ ਹੋ ਗਏ ਸ਼ਾਇਰੀ ਕਰਦੇ, ਅੱਜ ਦਾ ਸਮਾਜ ਕਿਵੇਂ ਦਾ ਹੋ ਚੁੱਕਾ ਹੈ?
ਜੀ।
ਅੱਜ ਦੇ ਸਮਾਜ ਨੂੰ ਕਿਵੇਂ ਕੰਪੇਅਰ ਕਰ ਰਹੇ ਹੋ? ਕੀ ਅੱਛਾ ਹੋ ਰਿਹਾ ਹੈ ਟਾਈਮ ਦੇ ਹਿਸਾਬ ਨਾਲ, ਕੀ ਬੁਰਾ ਹੋ ਰਿਹਾ?
ਐ ਮੇਰੇ ਖਿਆਲ ਕਵਾਤਰਾ ਸਾਹਿਬ ਇਹ ਹੈ ਵੀ ਜਿਹੜਾ ਇੱਕ ਹਰ ਇੱਕ ਦੌਰ ਦਾ ਇੱਕ ਆਪਣਾ ਅਮਲ ਹੈ, ਉਹਦਾ ਆਪਣਾ ਫਲੇਵਰ ਹੈ, ਉਹਦੀਆਂ ਚੰਗਿਆਈਆਂ ਬੁਰਾਈਆਂ ਨਾ। ਮੈਂ ਫਿਰ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਚੰਗੇ ਬੰਦਿਆਂ ਨੂੰ ਸੁਣਨ ਦੀ ਆਦਤ ਹੈ, ਜਿੱਦਾਂ ਆਪਾਂ ਆਫਿਸ 'ਚ ਬੈਠੇ ਗੱਲ ਜਾਵੇਦ ਅਖਤਰ ਸਾਹਿਬ ਹੈ ਨਾ, ਇਹਨਾਂ ਨੂੰ ਬਹੁਤ ਸੁਣਦਾ ਮੈਂ ਨਾ, ਜ਼ਿੰਦਗੀ 'ਚ ਇੱਕ ਵਾਰ ਦਰਸ਼ਨ ਵੀ ਹੋਏ ਸੀ, ਦੋ ਚਾਰ ਘੰਟੇ ਬੈਠੇ ਸੀਗੇ, ਅਤੇ ਉਹਨਾਂ ਮੈਂ ਉਹਨਾਂ ਦੀਆਂ ਗੱਲਾਂ ਮੈਨੂੰ ਲੱਗਦਾ ਵੀ ਆਹ ਮੇਰੇ ਮਨ ਦੀ ਗੱਲ ਇਹ ਕਰੀ ਜਾਂਦੇ ਆ, ਮੈਂ ਵੀ ਸ਼ਾਇਦ ਇੱਦਾਂ ਹੀ ਸੋਚਦਾ।
ਹੂੰ। ਓਏ ਹੋਏ। ਹੂੰ। ਹੂੰ।
ਉਹੀ ਕਹਿੰਦੇ।